ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਮਿੱਤਰੋ, ਤੇ ਲੰਡਿਆਂ ਤੋਂ ਸਮਾਲਸਰ ਵਾਲੇ ਪਾਸੇ ਨੂੰ ਜਦੋਂ ਆਪਾਂ ਮੁੜਦੇ ਆ, ਉਹ ਮੋੜ ਦੇ ਉੱਤੇ ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਰਹਿਣ ਵਸੇਰਾ ਵਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ। ਤਿਆਰ ਦੁੱਧ ਕੰਡੇ ਤੇ ਜੋਕਣ ਵਾਲਾ ਮਿਲੂਗਾ ਕਰਮ ਵਾਲੀ ਦੇ। ਮਗਰ ਇਹਦੇ ਕੱਟਾ ਵਾ। ਕੀ ਇਹਦੀ ਡਿਟੇਲ ਆ, ਕੀ ਇਹਦੀ ਜਾਣਕਾਰੀ ਆ, ਸਾਰੀ ਡਿਟੇਲ ਲੈ ਕੇ ਦਊਂਗਾ। ਮਿਲਦੇ ਆ ਬਾਈ ਤੋਂ, ਸਾਰੀ ਜਾਣਕਾਰੀ ਲੈਣੇ ਆਪਾਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ ਜੀ ਸਾਰੇ?
ਚੜ੍ਹਦੀ ਕਲਾ ਜੀ।
ਅੱਛਾ, ਨਾਮ ਕੀ ਹੈ ਬਾਈ ਦਾ?
ਨਾਂ ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਸਤਨਾਮ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ ਹਨਾ, ਇਹ ਕਿੰਨਵਾਂ ਸੂਆ ਸੂਈ ਆ?
ਹਾਂਜੀ ਬਾਈ। ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਪੱਚੀ ਦਿਨ ਹੋ ਗਏ ਸੂਈ ਨੂੰ ਬਾਈ।
ਪੱਚੀ ਦਿਨ ਅੱਜ ਸੂਈ ਨੂੰ ਹੋ ਗਏ। ਕਿੰਨੇ ਦੁੱਧ ਤੇ ਚੱਲਦੀ ਹੈ ਪੱਚੀ ਦਿਨਾਂ ਦੀ ਸੂਈ?
ਪੰਦਰਾਂ ਕਿਲੋ ਆਪਾਂ ਚੌਦਾਂ ਕਿਲੋ ਤੋਲ ਕੇ ਦੇਵਾਂਗੇ ਜੀ।
ਠੀਕ ਹੈ, ਦੁੱਧ ਪੰਦਰਾਂ ਕਿਲੋ ਜਾਂ ਚੌਦਾਂ ਕੰਡੇ ਤੇ ਲਾ ਕੇ ਦਵਾਂਗੇ ਆਪਾਂ।
ਪਰ ਚੌਦਾਂ ਕਿਲੋ ਕਵਾਂਗੇ ਬਾ। ਹਾਂ ਜੀ।
ਠੀਕ ਹੈ ਬਈ, ਚੋਣ ਚਾਣ ਚੰਗਾ ਲੱਗਾ ਵੱਡੇ ਬਾਈ?
ਇੱਕ ਨੰਬਰ ਹੈ ਜੀ ਹੁਣ।
ਠੀਕ ਹੈ ਵੀਰੇ, ਸੀਮੈਂਟ ਦਾ ਕੋਈ ਰਿਕਾਰਡ ਪਤਾ ਇਹਦੇ ਦਾ ਕਿ ਨਹੀਂ ਪਤਾ ਬਈ ਆਪਾਂ ਨੂੰ? ਠੀਕ
ਆਪਦੇ ਦਾ ਤਾਂ ਨਹੀਂ ਇਹਦੇ ਪਤਾ ਜੀ, ਚੰਗੇ ਘਰੋਂ ਲਿਆਂਦੀ ਅਸੀਂ, ਇਹ ਪਹਿਲੇ ਸੂਏ ਲਿਆਂਦੀ ਸੀ।
ਠੀਕ ਹੈ ਵੀਰੇ।
ਹਾਂ, ਮਗਰ ਇਹਦੇ ਕੱਟਾ ਜਿਹੜਾ ਅਰਜਨ ਕੁੰਗੜ ਦਾ ਜੀ।
ਮਗਰ ਇਹਦੇ ਕੱਟਾ ਜਿਹੜਾ ਇਹ ਅਰਜਨ ਕੁੱਗੜ ਦਾ, ਆਪ ਦਾ ਨਹੀਂ ਇਹਦਾ ਪਤਾ।
ਹਾਂਜੀ, ਆਪਦਾ ਨਹੀਂ ਪਤਾ।
ਠੀਕ ਹੈ ਵੱਡੇ ਬਾਈ। ਅੱਛਾ, ਹੁਣ ਜਦੋਂ ਆਪਾਂ ਚੋਣੇ ਹੱਥ ਹੁੱਥ ਤਾਂ ਨਹੀਂ ਕਰਦੀ ਇਹ?
ਨਹੀਂ ਨਹੀਂ, ਕੁਛ ਨਹੀਂ ਕਰਦੀ ਹੱਥ ਉੱਧਰ।
ਕੋਈ ਬੰਦਾ ਚੋਲੇ, ਬੁੜੀ ਚੋਲੇ, ਕੋਈ ਨਿੰਦ ਵਿਚਾਰ ਨਹੀਂ ਇਹਨੂੰ ਵੀਰੇ?
ਮੈਂ ਸਾਡੇ ਬੁੜੀਆਂ ਹੀ ਚੋਂਦੀਆਂ ਜੀ।
ਸਾਡੇ ਬੁੜੀਆਂ ਹੀ ਚੋਂਦੀਆਂ। ਠੀਕ ਹੈ ਵੀਰੇ, ਕੋਈ ਚੋਲੇ ਇਹਨੂੰ।
ਉਹ ਬੰਦਾ ਬੁੜੀ ਦਾ ਕੋਈ ਨਹੀਂ ਕੋਈ ਚੋਲੇ।
ਠੀਕ ਹੈ ਵੀਰੇ। ਅੱਛਾ, ਰੇਟ ਬਾਰੇ ਕੀ ਵਿਚਾਰ ਕੀਤੀ ਹੈ ਵੀਰੇ?
ਰੇਟ ਫੋਨ ਤੇ ਕਰਾਂਗੇ।
ਠੀਕ ਹੈ, ਜਾਇਜ਼ ਹੀ ਹੋਊਗਾ ਨਾ ਵੈਸੇ ਵੀਰੇ?
ਜੈ ਜੀ ਹੋਊਗਾ ਜੀ।
ਠੀਕ ਹੈ, ਤੋਰੀ ਵੀਰੇ ਕੱਢੀ ਬਾਹਰ ਨੂੰ, ਪਰਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਦੂਏ ਸੂਏ ਕਰਮਾਂ ਵਾਲੀ ਸੂਈ ਆ ਇਹ। ਸੂਈ ਨੂੰ ਅੱਜ ਪੱਚੀ ਦਿਨ, ਇੱਕ ਮਹੀਨੇ ਤੋਂ ਪੰਜ ਦਿਨ ਘੱਟ, ਪੱਚੀਆਂ ਦਿਨਾਂ ਦਾ ਇਹਦਾ ਸੂਆ ਵਾ। ਕਰਮਾਂ ਵਾਲੀ ਦਾ ਲੇਵਾ ਲੂਵਾ ਬਹੁਤ ਚੰਗਾ ਤਿਆਰ ਕੀਤਾ ਹੋਇਆ ਵੀਰੇ। ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਤੇ ਖਾਸ ਆ। ਬਾਕੀ ਮਗਰ ਹੈਗਾ ਅਰਜਨ ਕੁੰਗੜ ਦਾ ਕੱਟਾ ਬਾਈ। ਝੋਟੀ ਲੇਵੇ ਲੂਵੇ ਵੱਲੋਂ ਵੀ ਗਾਡਰ ਆ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਤੁਰਦੀ ਤੁਹਾਨੂੰ ਦੱਸੂਗੀ ਜਦੋਂ ਵੀ ਲੇਵਾ ਵਾਕਈ ਹੈਗਾ। ਲਿਆ ਵੀਰੇ, ਬਹੁਤ ਸੋਹਣੀ ਜਿਹੜੀ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ, ਬਿਊਟੀ ਵਾਲੇ ਪੱਖ ਤੋਂ ਚੰਗੀ ਆ। ਓਕੇ ਦੀ ਰਿਪੋਰਟ ਆ ਜਮਾਂ ਬਾਈ। ਉਂਝ ਵੀ ਸੂਣ ਸੁਨੱਖੀ ਆ, ਚੂਰ ਕੁੰਡੀ ਆ ਵੀਰੇ। ਬਣਦੇ ਬਾਈ ਭਾਵੇਂ ਥਣ ਦੇ ਲੇਵਾ ਵੇਖੋ ਹੁਣ ਕਿਰਾਂ ਦੀ ਵੀਰੇ ਇਹਦਾ। ਆਹ ਵੇਖੋ ਬਾਈ, ਥਣ ਵੇਖੋ ਇਹਦਾ ਕਿੱਡਾ ਡੂਢਾ ਲੱਗਾ ਹੋਇਆ, ਦੂਹਰਾ ਥਣ ਲੱਗਾ ਜਮਾਂ। ਚਾਰੇ ਥਣ ਇੱਕੋ ਜਿਹੇ ਫਲੀਆਂ ਵਰਗੇ ਲੱਗੇ ਹੋਏ ਆ ਵੀਰੇ। ਜੈਡ ਬਲੈਕ ਸਾਰੀ ਝੋਟੀ ਆ, ਪਿਓਰ ਮੋਹਰਾ ਦੀ ਕੁਆਲਿਟੀ ਇਹਦੇ ਵਿੱਚ ਆ ਕਰਮ ਵਾਲੀ ਦੇ। ਕੱਦ ਵਾਲੇ ਪਾਸੇ ਨੂੰ ਜੇ ਜਾਂਦੇ ਆ, ਪੰਜ ਸਾਢੇ ਪੰਜ ਫੁੱਟ ਦੇ ਕਰੀਬ ਇਹਦੀ ਉਚਾਈ ਹੋਊਗੀ ਵੀਰੇ, ਸੱਤ ਫੁੱਟ ਦੇ ਕਰੀਬ, ਸਾਢੇ ਸੱਤ ਦੇ ਇਹਦੀ ਲੰਬਾਈ ਹੋਊਗੀ। ਇੰਨੀ ਉਚਾਈ ਲੰਬਾਈ ਦੇ ਵਿੱਚ ਪੂਰਾ ਕੱਦ ਜਿਹੜਾ ਕਰਮ ਵਾਲੀ ਦਾ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਜਿਹੜੇ ਭਰਾ ਨੇ ਘਰੇ ਰੱਖਣ ਨੂੰ, ਘਰੋਂ ਝੋਟੀ ਮਿਲ ਜੂਗੀ ਵੀਰੇ ਤੁਹਾਨੂੰ ਬਾਈ ਸਤਨਾਮ ਸਿੰਘ ਦੇ ਘਰੋਂ, ਪਿੰਡ ਲੰਡੇ ਦੇ ਵਿੱਚੋਂ। ਲੰਡਿਆਂ ਤੋਂ ਸਮਾਲਸਰ ਵਾਲੇ ਪਾਸੇ ਨੂੰ ਮੁੜ ਕੇ ਬਾਈ ਦਾ ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ ਰਹਿਣ ਵਸੇਰਾ ਵਾ। ਨੰਬਰ ਸਕਰੀਨ ਦੇ ਉੱਤੇ ਵੀ ਲਾ ਦਿਆਂਗੇ, ਨੋਟ ਕਰੋ। ਸਤਨਾਮ ਬਾਈ ਦਾ ਨੰਬਰ ਕਿੰਨਾ ਆ ਗਿਆ ਵੀਰੇ?
ਛਿਹੱਤਰ ਪੰਜ ਅਠੱਤਰ ਪੈਂਤੀ ਤਿੰਨ ਸੌ ਚੁਰਾਨਵੇਂ।
ਜੀ ਛਿਹੱਤਰ ਪੰਜ ਅਠੱਤਰ ਪੈਂਤੀ ਪੈਂਤੀ ਤਿੰਨ ਚੁਰਾਨਵੇਂ, ਛਿਹੱਤਰ ਪੰਜ ਅਠੱਤਰ ਪੈਂਤੀ ਤਿੰਨ ਠੀਕ ਹੈ ਵੀਰੇ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਰਾਬਤਾ।
ਤਿੰਨ ਚੁਰਾਨਵੇਂ। ਤਿੰਨ ਸੌ ਚੁਰਾਨਵੇਂ।
ਕਿਆ ਮਿੱਤਰੋ, ਪਿੰਡ ਲੰਡੇ ਸਬਾਲਸਲਾ ਰੋਡ, ਪੰਜਾਬ ਐਂਡ ਸਿੰਧ ਬੈਂਕ ਦੇ ਕੋਲੇ ਰਹਿਣ ਵਸੇਰਾ। ਜਾਣਕਾਰੀ ਲਈ ਨੰਬਰ ਸਕਰੀਨ ਤੇ। ਅੱਜ ਦੀ ਵੀਡੀਓ ਵਿੱਚ ਇੰਨੇ ਹੀ ਸੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ।